Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹੈਲੋ YouTube family, ਹਾਂਜੀ ਸਵਾਗਤ ਹੈ ਜੀ ਮੇਰੇ ਚੈਨਲ ਵਿੱਚ। ਸੋ ਹਾਂਜੀ, ਅੱਜ ਆਪਾਂ ਚੱਲੇ ਸੀ ਗੁਰਦੁਆਰਾ ਸਾਹਿਬ। ਸੋ ਮੱਥਾ ਟੇਕਣ ਲਈ ਜਾਣਾ ਸੀ। ਸੋ ਗੱਡੀ ਲਈ ਸੀ ਨਾ, ਉਸ ਟਾਈਮ ਦਾ ਮਤਲਬ ਮੱਥਾ ਟਿਕਵਾਉਣਾ ਸੀਗਾ ਤੇ ਦੋ
ਉਹ ਭੈਣਾ, ਉਸ ਗੱਡੀ ਦੇ ਉਸ ਟਾਈਮ ਦਾ ਮੱਥਾ ਨਹੀਂ ਟਿਕਵਾਉਣਾ ਸੀਗਾ, ਗੱਡੀ ਦਾ ਮੱਥਾ ਟਿਕਵਾਉਣਾ। ਪਹਿਲਾਂ ਬੋਲਣ ਲੱਗੀ ਸੋਚ ਲਿਆ ਕਰ ਵੀ ਕੀ ਬੋਲਣਾ ਕੀ ਨਹੀਂ। ਜਿਹੜਾ ਕੁਛ ਮੂੰਹ 'ਚ ਆਉਂਦਾ ਕੱਢੀ ਤੁਰੀ ਜਾਂਦੀ ਹੈ। ਨਾਲੇ ਤੂੰ ਗੁਰੂ ਘਰ ਜਾਣਾ, ਤਿਆਰ ਐਂ ਹੋਈ ਜਾਂਦੀ ਜਿਵੇਂ ਕਿਤੇ ਚੋਰੀ ਕਰਨ ਜਾਣਾ ਹੁੰਦਾ।
ਦੋ ਦਿਨਾਂ ਤੋਂ ਪਲੈਨਿੰਗ ਕਰ ਰਹੇ ਸੀ, ਪਰ ਫਾਈਨਲੀ ਮੈਂ ਸੋਚਿਆ ਕਿ ਅੱਜ ਚਲੇ ਹੀ ਜਾਂਦੇ ਹਾਂ। ਸੋ ਦੁਪਹਿਰ ਦਾ ਟਾਈਮ ਸੀ, ਤਕਰੀਬਨ ਦੋ ਦਾ ਟਾਈਮ ਸੀਗਾ, ਮਤਲਬ ਡੇਢ ਕੁ ਦਾ ਟਾਈਮ ਸੀਗਾ।
ਜੇ ਟਾਈਮ ਨਹੀਂ ਵੇਖਣਾ ਹੁੰਦਾ ਤਾਂ ਟਾਈਮ ਦੀ ਗੱਲ ਹੀ ਨਾ ਕਰਿਆ ਕਰ ਵੀ ਹਾਂ ਇੰਨੇ ਦਾ ਟਾਈਮ ਸੀਗਾ, ਓਨੇ ਦਾ ਟਾਈਮ ਸੀਗਾ। ਪਹਿਲੀ ਗੱਲ ਤੈਨੂੰ ਟਾਈਮ ਵੇਖਣਾ ਹੀ ਨਹੀਂ ਆਉਂਦਾ, ਇਹ ਤਾਂ ਮੈਨੂੰ ਪੱਕਾ ਪਤਾ, ਸ਼ੋਰ ਆ ਮੈਂ ਇਸ ਗੱਲ 'ਚ, ਕਿਉਂਕਿ ਪਹਿਲਾਂ ਵੀ ਬਹੁਤ ਵਲੋਗ ਹੈ ਜਿਹਦੇ ਵਿੱਚ ਤੂੰ ਟਾਈਮ ਦੱਸਣ ਦੀ ਕੋਸ਼ਿਸ਼ ਕਰਦੀ ਆ, ਪਰ ਤੈਨੂੰ ਟਾਈਮ ਵੇਖਣਾ ਨਹੀਂ ਆਉਂਦਾ ਗਾ। ਸੋ ਤੂੰ ਟਾਈਮ ਤਾਂ ਨਾ ਹੀ ਦੱਸਿਆ ਕਰ, ਠੀਕ ਹੈ, ਕਿੰਨਾ ਹੋ ਗਿਆ ਕਿੰਨਾ ਨਹੀਂ ਹੋ ਗਿਆ। ਅਤੇ ਰਹੀ ਗੱਲ ਦੂਜੀ ਵੀ ਇਹਨੇ ਗੱਡੀ ਲਈ ਹੈ ਮੁਸ਼ਕੀ ਨੇ, i twenty ਦੱਸਿਆ ਨਾ ਇਹਨੇ, I think we i twenty ਗੱਡੀ ਲਈ ਹੈ। ਏਜੰਸੀ 'ਚ ਜਾਂਦੇ ਸਾਰਿਆਂ ਨੂੰ ਪਹਿਲੀ ਨਜ਼ਰ ਆਹ ਗੱਡੀ ਪਸੰਦ ਆ ਗਈ ਸੀਗੀ। ਤਾਂ ਤੁਹਾਨੂੰ ਅੱਗੇ ਦੱਸਦੇ ਆ ਗੱਡੀ ਨਵੀਂ ਆ ਕਿ ਪੁਰਾਣੀ ਆ, i twenty ਹੈ ਕਿ ਕਿਹੜੀ ਆ ਇਹ। ਤੁਹਾਨੂੰ ਅੱਗੇ ਦੱਸਦੇ ਹਾਂ ਆਪਾਂ ਗੱਡੀ ਬਾਰੇ ਸਾਰੀ ਜਾਣਕਾਰੀ ਇਹਦੀ ਸ਼ੇਅਰ ਕਰਾਂਗੇ ਆਪਾਂ।
ਸੋ ਉਸ ਤੋਂ ਬਾਅਦ ਅਸੀਂ ਹਾਂਜੀ ਬੋਬੀ ਸੀਗਾ ਸਕੂਲ, ਅਤੇ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਤਾਂ ਬੋਬੀ ਦੇ ਸਕੂਲ ਗਏ ਸੀ, ਪਰ ਉੱਥੇ ਹੋ ਚੁੱਕੀ ਸੀ ਛੁੱਟੀ ਯਾਰ। ਮੈਂ ਕਹਿ ਵੀ ਰਹੀ ਸੀ ਕਿ ਛੁੱਟੀ ਹੋ ਗਈ ਹੋਣੀ ਆ ਉਹਨੂੰ। ਉਹ ਬੋਲ ਰਿਹਾ ਸੀ ਕਿ ਮੈਂ ਆਪਣੇ ਫਰੈਂਡਾਂ ਨਾਲ ਆ ਜਾਊਂਗਾ, ਕਿਉਂਕਿ ਛੱਡ ਕੇ ਆਏ ਸੀਗੇ ਸੁਬਾਹ ਹੈ ਨਾ।
ਚੱਲ ਉਹ ਤਾਂ ਠੀਕ ਆ ਵੀ ਤੇਰਾ ਭਰਾ ਬੋਬੀ ਤੇਰੇ ਫਰੈਂਡ ਨਾਲ ਆਊਗਾ ਮੱਸਿਆ 'ਤੇ, ਠੀਕ ਆ। ਅਤੇ ਤੂੰ ਕਹਿੰਦੀ ਪਈ ਸੀਗੀ ਵੀ ਗੱਡੀ ਤੇਰੀ ਨਵੀਂ ਆ ਅਤੇ ਤੈਨੂੰ ਪਹਿਲੀ ਨਜ਼ਰੇ, ਪਹਿਲਾਂ ਤੂੰ ਕਿੰਨੀ ਏਜੰਸੀ ਜਾ ਕੇ ਚੈੱਕ ਕੀਤੀਆਂ ਵੀ ਹਾਂ ਤੈਨੂੰ ਕੋਈ ਗੱਡੀ ਨਹੀਂ ਪਸੰਦ ਆਈ, ਜੋ ਲਾਸਟ ਵਾਲੀ ਏਜੰਸੀ 'ਚ ਗਈ ਅਤੇ ਤੈਨੂੰ ਪਹਿਲੀ ਨਜ਼ਰ 'ਚ ਗੱਡੀ ਪਸੰਦ ਆ ਗਈ ਸੀਗੀ। ਅਤੇ ਕੀ ਗੱਡੀ ਤੇਰੀ i twenty ਹੈ ਨਾ। ਅਤੇ ਪਰ ਮੈਨੂੰ ਕਿਸੇ ਪਾਸੇ ਲੱਗਦਾ ਨਹੀਂ ਪਈ ਵੀ ਇਹ ਲ ਨਵੀਂ ਗੱਡੀ ਹੋਊਗੀ, ਕਿਉਂਕਿ ਜਿਹੜੀ ਨਵੀਂ ਗੱਡੀ ਹੁੰਦੀ ਨਾ ਉਹਦੇ ਸੀਟਾਂ 'ਤੇ ਕਵਰ ਚੜ੍ਹੇ ਹੁੰਦੇ ਆ, ਅਤੇ ਇਹਦੇ ਕਿਸੇ ਪਾਸੇ ਇੱਕ ਵੀ ਸੀਟ 'ਤੇ ਕਵਰ ਨਹੀਂ ਚੜ੍ਹਿਆ ਹੋਇਆ, ਲੱਗਦਾ ਨਹੀਂ ਕਿਸੇ ਪਾਸੇ ਵੀ ਨਵੀਂ ਗੱਡੀ ਹੋਊਗੀ। ਅਤੇ ਬਾਕੀ ਆਪਾਂ ਤੁਹਾਡੇ ਨਾਲ ਜਾਣਕਾਰੀ ਵੀ ਸ਼ੇਅਰ ਕਰਦੇ, ਤੁਸੀਂ ਵੇਖ ਲਓ। ਮੈਨੂੰ ਕਿਸੇ ਵੀਰ ਨੇ ਇੰਸਟਾਗ੍ਰਾਮ 'ਤੇ ਇਹਦੀ ਗੱਡੀ ਬਾਰੇ ਜਿਹੜੀ ਸਾਰੀ ਡਿਟੇਲ ਸੈਂਡ ਕੀਤੀ ਸੀਗੀ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ, ਤੁਸੀਂ ਇੱਕ ਵਾਰ ਜ਼ਰੂਰ ਵੇਖਿਓ।
ਤੇ ਤੁਸੀਂ ਵੀ ਸਾਰੇ ਜਣੇ ਮੈਨੂੰ ਦੱਸੋ ਵੀ ਤੁਹਾਨੂੰ ਇਹ ਗੱਡੀ ਨਵੀਂ ਕਿਹੜੇ ਪਾਸਿਓਂ ਲੱਗਦੀ ਹੈ? ਕਿਸੇ ਪਾਸਿਓਂ ਦੇਖਣ ਤੋਂ ਲੱਗਦੀ ਹੈ ਵੀ ਹਾਂ ਗੱਡੀ ਨਵੀਂ ਹੋਊਗੀ? ਹਾਂ, ਇੰਨਾ ਜ਼ਰੂਰ ਆ ਵੀ ਗੱਡੀ ਦੀ ਇਹਨਾਂ ਨੇ ਸਰਵਿਸ ਕਰਵਾਈ ਹੋਈ ਆ, ਤਾਂ ਕਰਕੇ ਗੱਡੀ ਥੋੜ੍ਹੀ ਵਧੀਆ ਲੱਗਦੀ ਪਈ ਆ, ਦੇਖਣ 'ਚ ਸੋਹਣੀ ਲੱਗਦੀ ਪਈ ਆ, ਨਵੀਂ ਲੱਗਦੀ ਪਈ ਆ, ਪਰ ਗੱਡੀ ਨਵੀਂ ਨਹੀਂ ਗੀ।
ਤਾਂ ਫਿਰ ਉੱਥੇ ਜਦੋਂ ਅਸੀਂ ਗਏ, ਬੋਬੀ ਹੈ ਨਹੀਂ ਸੀ, ਛੁੱਟੀ ਹੋ ਚੁੱਕੀ ਸੀ। ਅਤੇ ਜਦੋਂ ਬੋਬੀ ਮਤਲਬ ਬੋਬੀ ਨੂੰ ਅਸੀਂ ਫੋਨ ਲਾਇਆ, ਪੁੱਛਿਆ ਵੀ ਤੂੰ ਕਿੱਥੇ ਆ, ਬੋਲ ਰਿਹਾ ਸੀ ਮੈਂ ਆਪਣੇ ਫਰੈਂਡਾਂ ਨਾਲ ਆ। ਅਤੇ ਯਾਨੀ ਕਿ ਉਹਦੇ ਫਰੈਂਡਾਂ ਨੇ ਕੱਪੜੇ ਲੈਣੇ ਸੀ, ਉਹ ਸ਼ਹਿਰ ਗਏ ਚਲੇ ਸੀਗੇ। ਅਤੇ
ਉਹ ਡੰਗਰੇ ਗਧੀਏ, ਫਰੈਂਡਾਂ ਨਹੀਂ ਹੁੰਦਾ, ਫਰੈਂਡਸ ਹੁੰਦਾ। ਜੇ ਨਹੀਂ ਇੰਗਲਿਸ਼ 'ਚ ਬੋਲਣਾ ਆਉਂਦਾ, ਪੰਜਾਬੀ 'ਚ ਕਹਿ ਦੇ ਵੀ ਆਪਦੇ ਦੋਸਤਾਂ ਨਾਲ ਗਿਆ ਵਾ। ਫਰੈਂਡਾਂ ਨਾ ਬੋਲਿਆ ਕਰ, ਨਾ ਪੰਜਾਬੀ ਦੀ ਅਤੇ ਅੰਗਰੇਜ਼ੀ ਦੀ ਮਾਂ ਭੈਣ ਇੱਕ ਕਰਿਆ ਕਰ ਤੂੰ। ਕਿਉਂ ਉਹਨਾਂ ਦੀਆਂ ਹੱਡੀਆਂ ਪਸਲੀਆਂ ਤੋੜੀ ਜਾਂਦੀ ਰਹਿੰਦੀ ਹੈ ਭਾਸ਼ਾ ਦੀਆਂ ਤੂੰ? ਜਿਹੋ ਜਿਹੀ ਭਾਸ਼ਾ ਹੈਗੀ ਉਹਨੂੰ ਉਹੋ ਜਿਹਾ ਰਹਿਣ ਦਿਆ ਕਰ, ਨਾ ਬਦਲਿਆ ਕਰ ਉਹਨੂੰ।
ਉਸ ਤੋਂ ਬਾਅਦ ਅਸੀਂ ਤੁਸੀਂ ਦੇਖ ਸਕਦੇ ਹੋ ਵੀਡੀਓ ਨੂੰ ਮੈਂ ਕਾਫੀ ਫਾਸਟ ਕੀਤਾ ਹੋਇਆ ਆ, ਤਾਂ ਮੈਂ ਫਰੰਟ 'ਤੇ ਬੈਠੀ ਹੋਈ ਸੀਗੀ। ਅਤੇ
ਆਹੋ, ਫਰੰਟ 'ਤੇ ਬਹਿ ਕੇ ਸਾਰਾ ਕੁਛ ਦਿਖ ਜਾਂਦਾ ਨਾ, ਕੌਣ ਕੋਲ ਦੀ ਲੰਘਦਾ ਪਿਆ, ਕੌਣ ਸਾਡੇ ਤੋਂ ਅੱਗੇ ਲੰਘ ਗਿਆ, ਕੌਣ ਸਾਡੇ ਕੋਲ ਦੀ ਦੂਜੀ ਸਾਈਡ ਨੂੰ ਜਾਂਦਾ ਪਿਆ ਵਾ। ਕਿਉਂਕਿ ਪਿੱਛੇ ਬਹਿ ਕੇ ਇੰਨਾ ਸਾਰਾ ਕੁਛ ਕਲੀਅਰ ਨਹੀਂ ਨਾ ਦਿਖਦਾ ਗਾ, ਅਤੇ ਸਾਰਾ ਕੁਛ ਦੇਖਣਾ ਹੁੰਦਾ। ਹਾਲਾਂਕਿ ਜਿੱਥੇ ਤੇਰੀ ਮੰਮੀ ਨੇ ਬਹਿਣਾ ਸੀ, ਉੱਥੇ ਤੂੰ ਬੈਠੀ ਪਈ ਹੈ, ਤੈਨੂੰ ਸ਼ਰਮ ਜਮਾਂ ਨਹੀਂ ਆਉਂਦੀ ਗੀ। ਪਰ ਘੱਟ ਤੇਰੀ ਮਾਂ ਵੀ ਨਹੀਂ ਕਿਸੇ ਪਾਸਿਓਂ, ਸ਼ਰਮ ਉਹਦੀ ਵੀ ਜਮਾਂ ਲੱਥੀ ਵੀ ਆ।
ਬਾਕੀ ਅਸੀਂ ਗੱਲਾਂ ਕਰ ਰਹੇ ਸੀਗੇ। ਸੋ ਐਵਰੀਵਨ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਆਪਣਾ ਰੈਗੂਲਰਲੀ ਲਾਈਵ ਵਿੱਚ ਜੋ ਵੀ ਆਡੀਅੰਸ ਆਉਂਦੀ ਹੈ, ਪਲੀਜ਼ ਲਾਈਕ ਕਰ ਦਿਆ ਕਰੋ, ਅਤੇ ਜਿਹੜੀ ਆਡੀਅੰਸ ਲਾਈਵ 'ਚ ਨਿਊ ਆਉਂਦੀ ਹੈ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਹਰ ਮੇਰੀ ਵੀਡੀਓ ਵਲੋਗ ਦੇਖ ਸਕੋ। ਤਾਂ
ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਗੀ ਵੀ ਜਿਹੜੀ ਇਹ ਵੀਡੀਓ ਅਪਲੋਡ ਕਰਦੀ ਹੈ YouTube ਉੱਤੇ, ਉਹਦੇ ਜਿਹੜੇ ਨੈਗੇਟਿਵ ਕਮੈਂਟ ਹੁੰਦੇ ਵੀਡੀਓ ਥੱਲੇ, ਉਹ ਇਹ ਡਿਲੀਟ ਕਰ ਦਿੰਦੀ ਹੈ, ਵਧੀਆ ਵਧੀਆ ਕਮੈਂਟ ਹੀ ਰੱਖਦੀ ਹੈ ਸਿਰਫ। ਅਤੇ ਜਦੋਂ ਇਹ ਲਾਈਵ ਕਰਦੀ ਆ, ਉਹ ਲਾਈਵ ਦੇ ਵਿੱਚ ਜਿਹੜੀਆਂ ਨੂੰ ਲਾਹਨਤਾਂ ਪੈਂਦੀਆਂ, ਜਿਹੜੀਆਂ ਨੂੰ ਗਾਲਾਂ ਮਿਲਦੀਆਂ, ਗੰਦੇ ਗੰਦੇ ਕਮੈਂਟ ਆਉਂਦੇ ਆ, ਉਹਨਾਂ ਕਮੈਂਟਾਂ ਦੇ ਵਿੱਚੋਂ ਚੰਗੇ ਕਮੈਂਟ ਪਤਾ ਨਹੀਂ ਇਹ ਕਿਵੇਂ ਲੱਭ ਲੈਂਦੀ ਹੈਗੀ। ਮੈਨੂੰ ਤਾਂ ਲੱਗਦਾ ਨਹੀਂ ਗਾ ਵੀ ਕੋਈ ਇਹਨੂੰ ਚੰਗਾ ਕਮੈਂਟ ਕਰਦਾ ਹੋਊਗਾ। ਹਾਲਾਂਕਿ ਮੈਂ ਤਾਂ ਕੋਈ ਲਾਈਵ ਵੇਖਿਆ ਨਹੀਂ ਗਾ ਹਜੇ ਤੱਕ, ਪਰ ਮੈਨੂੰ ਪਤਾ ਵੀ ਇਹਨੂੰ ਸਿਰਫ ਗਾਲਾਂ ਹੀ ਪੈਂਦੀਆਂ ਹੋਣਗੀਆਂ, ਲਾਹਨਤਾਂ ਹੀ ਪੈਂਦੀਆਂ ਹੋਣਗੀਆਂ, ਗੰਦੇ ਕਮੈਂਟ ਹੀ ਆਉਂਦੇ ਹੋਣਗੇ। ਜਿਹੋ ਜਿਹੀ ਇਹਦੀ ਸ਼ਕਲ ਉਦੋਂ ਵੀ ਭੈੜੇ ਭੈੜੇ ਕਮੈਂਟ ਆਉਂਦੇ ਹੋਣਗੇ ਇਹਨੂੰ, ਕਿਉਂਕਿ ਜਿਹੋ ਜਿਹੀਆਂ ਇਹਨੇ ਹਰਕਤਾਂ ਕੀਤੀਆਂ ਇਹਨੂੰ ਗਾਲਾਂ ਹੀ ਪੈ ਸਕਦੀਆਂ, ਕੋਈ ਚੱਜ ਦਾ ਇਹਨੇ ਕੰਮ ਨਹੀਂ ਕੀਤਾ ਹੋਇਆ।
ਸੈਲਫੀ ਸਟਿੱਕ ਨਾ ਮੇਰੀ ਹਿੱਲ ਰਹੀ ਸੀਗੀ, ਤਾਂ ਕਿੰਨਾ ਇੱਧਰ ਉੱਧਰ ਹੋ ਰਹੀ ਹੈ ਗੱਡੀ, ਹੈ ਨਾ? ਗੱਡੀ ਨਹੀਂ ਹੋ ਰਹੀ, ਬਸ ਸੈਲਫੀ ਸਟਿੱਕ ਹੋ ਰਹੀ ਹੈ, ਫੋਨ ਹੋ ਰਿਹਾ। ਤੇ
ਨਹੀਂ ਨਹੀਂ ਮੁਸ਼ਕਪ੍ਰੀਤ, ਜਿਹੜੀ ਤੂੰ ਗੱਲ ਪਹਿਲਾਂ ਕਹੀ ਸੀ ਨਾ ਵੀ ਗੱਡੀ ਇੱਧਰ ਉੱਧਰ ਹੋ ਰਹੀ ਹੈ ਤੇ ਸੈਲਫੀ ਸਟਿੱਕ ਜਮਾਂ ਇੱਕ ਥਾਂ 'ਤੇ ਖੜ੍ਹੀ ਹੈ ਸਟੈਚੂ ਬਣ ਕੇ, ਉਹ ਗੱਲ ਤੇਰੀ ਜਮਾਂ ਸਹੀ ਸੀਗੀ। ਗੱਡੀ ਤੇਰੀ ਇੱਧਰ ਉੱਧਰ ਹੋ ਰਹੀ ਹੈ, ਵੇਖੀ ਕਿਤੇ ਧਿਆਨ ਨਾਲ, ਗੱਡੀ ਇੱਧਰ ਉੱਧਰ ਹੁੰਦੀ ਹੁੰਦੀ ਕਿਤੇ ਤੂੰ ਹੀ ਨਾ ਇੱਧਰ ਉੱਧਰ ਹੋ ਜੇ।
ਵੀਡੀਓ ਨੂੰ ਮੈਂ ਕਾਫੀ ਫਾਸਟ ਕੀਤਾ ਹੋਇਆ ਨਾ, ਤਾਂ ਕਰਕੇ ਇੱਦਾਂ ਹੋ ਰਿਹਾ ਹੈ। ਅਤੇ ਇੱਧਰ ਇੱਕ ਸੜਕ ਬਹੁਤ ਜ਼ਿਆਦਾ ਗੰਦੀ ਸੀ, ਰੋੜਿਆਂ ਵਾਲੀ ਸੀ, ਮਤਲਬ ਕਿ ਟੁੱਟੀ ਜਿਹੀ ਸੀ ਸੜਕ, ਹੈ ਨਾ।
ਤੈਨੂੰ ਮੈਂ ਕਿੰਨੇ ਵਾਰਾਂ ਕਿਹਾ, ਤੂੰ ਜ਼ਿਆਦਾ ਫੁਕਰੀ ਨਾ ਬਣਿਆ ਕਰ, ਨਾ ਸੈਲੀਬ੍ਰਿਟੀ ਵਾਲੀ ਫੀਲਿੰਗ ਚੱਕਿਆ ਕਰ। ਜੇ ਥੋੜ੍ਹੇ ਬਹੁਤ ਤੇਰੇ ਸਬਸਕ੍ਰਾਈਬਰ ਹੈਗੇ ਆ ਨਾ, ਤੇ ਉਹਨਾਂ ਦੇ ਸਿਰ 'ਤੇ ਤੂੰ ਐਵੇਂ ਆਪਦੀ ਫੀਲਿੰਗ ਨਾ ਚੱਕਿਆ ਕਰ ਵੀ ਤੂੰ ਖਣੀ ਕਿੰਨੀ ਕੁ ਵੱਡੀ ਆ। ਸਾਰੇ ਤੇਰੇ ਤੋਂ ਥੱਲੇ ਹੀ ਤੁਰੇ ਫਿਰਦੇ ਆ, ਹੈ ਨਹੀਂ ਤੂੰ ਇੰਨੀ ਵੱਡੀ। ਤੂੰ ਸਿੱਧਾ ਭੌਂਕ ਦੇ ਵੀ ਹਾਂ ਸੜਕ ਟੁੱਟੀ ਵੀ ਆ, ਸੜਕ ਵਧੀਆ ਨਹੀਂ ਗੀ, ਅਖੇ ਸੜਕ ਗੰਦੀ ਜਿਹੀ ਆ, ਸੜਕ ਰੋੜਿਆਂ ਵਾਲੀ ਆ। ਸਿੱਧਾ ਵੀ ਭੌਂਕ ਸਕਦੀ ਆ ਨਾ ਤੂੰ ਵੀ ਹਾਂ ਸੜਕ ਟੁੱਟੀ ਵੀ ਆ। ਬਾਹਲੀ ਫੀਲਿੰਗ ਨਾ ਚੱਕ ਵੀ ਜਿਵੇਂ ਫੋਰਨ ਕੰਟਰੀ ਤੋਂ ਆਈ ਹੁੰਨੀ ਆ ਤੂੰ।
ਫਿਰ ਵੀ ਅਸੀਂ ਇੱਧਰਲੀ ਸਾਈਡ ਜਾ ਰਹੇ ਸੀ ਸ਼ਾਰਟਕਟ। ਅਤੇ ਤੁਸੀਂ ਦੇਖ ਸਕਦੇ ਆ ਪਿੰਡ ਤੋਂ ਅਸੀਂ ਕਾਫੀ ਬਾਹਰ ਆ ਚੁੱਕੇ ਸੀ।
ਤੁਹਾਨੂੰ ਮਾਵਾਂ ਧੀਆਂ ਨੂੰ ਸ਼ਾਰਟਕੱਟ ਤੋਂ ਬਿਨਾਂ ਹੋਰ ਕੀ ਕੰਮ ਆਉਂਦਾ? ਜਿੰਨੇ ਵੀ ਤੁਸੀਂ ਪੈਸੇ ਕਮਾਏ ਆ, ਸ਼ਾਰਟਕੱਟ ਤਰੀਕੇ ਨਾਲ ਹੀ ਕਮਾਏ ਆ। ਆਹ ਜਿਹੜੀ ਗੱਡੀ ਲਈ ਹੈ, ਇਹ ਵੀ ਸ਼ਾਰਟਕੱਟ ਤਰੀਕੇ ਨਾਲ ਪੈਸੇ ਕਮਾ ਕੇ ਹੀ ਲਈ ਆ। ਇਹ ਕੋਈ ਤੁਹਾਡੀ ਐਡੀ ਖਾਸੀ ਮਿਹਨਤ ਨਹੀਂ ਕੀਤੀ ਵੀ ਤੁਸੀਂ ਮਿਹਨਤ ਕਰਕੇ ਗੱਡੀ ਲੈ ਲਈ। ਸ਼ਾਰਟਕੱਟ ਤਰੀਕੇ ਦੇ ਨਾਲ ਹੀ ਤੁਸੀਂ ਗੱਡੀ ਲਈ ਆ। ਅਤੇ ਆਖੇ ਪਿੰਡ ਤੋਂ ਅਸੀਂ ਕਾਫੀ ਦੂਰ ਆ ਗਏ ਹਾਂ, ਬਾਹਰ ਆ ਗਏ ਹਾਂ। ਮੈਂ ਕਹਿੰਦੀ ਜਿਹੜੀ ਤੁਸੀਂ ਗੱਡੀ ਲਈ ਹੈ ਨਾ ਸ਼ਾਰਟਕੱਟ ਤਰੀਕੇ ਦੇ ਨਾਲ, ਉਹ ਗੱਡੀ ਦੇ ਵਿੱਚ ਬਿਠਾ ਕੇ ਪਿੰਡ ਵਾਲੇ ਸਣੇ ਸਰਪੰਚ ਨਾ ਤੁਹਾਨੂੰ ਪਿੰਡੋਂ ਬਾਹਰ ਕਰ ਦੇ, ਤੈਨੂੰ ਸਵਾਦ ਆ ਜੇ। ਮੈਂ ਕਹਿੰਦੀ ਹਾਂ ਜੇ ਜੇ ਤੇਰੇ ਲੱਛਣ ਆ ਨਾ, ਤੇਰੇ ਵਰਗੇ ਨੂੰ ਪਿੰਡ ਦੇ ਵਿੱਚ ਰੱਖਣਾ ਨਹੀਂ ਚਾਹੀਦਾ। ਤੂੰ ਆਪਦੇ ਨਾਲ ਨਾਲ ਸਾਰੇ ਪਿੰਡ ਦੀ ਬੇਇੱਜ਼ਤੀ ਕਰਵਾਈ ਜਾਂਦੀ ਆ। ਪਤਾ ਨਹੀਂ ਕਿਵੇਂ ਪਿੰਡ ਵਾਲੇ ਤੈਨੂੰ ਰੱਖੀ ਫਿਰਦੇ ਆ ਪਿੰਡ ਦੇ ਵਿੱਚ।
ਅਤੇ ਉਸ ਤੋਂ ਬਾਅਦ ਅਸੀਂ ਮੇਨ ਸੜਕ 'ਤੇ ਆ ਚੁੱਕੇ ਸੀ, ਅਸੀਂ ਜਾ ਰਹੇ ਸੀ, ਬਸ ਹੁਣ ਨੇੜੇ ਹੀ ਬਸ ਪਹੁੰਚ ਗਏ ਹਾਂ। ਸੋ ਤੁਸੀਂ ਇੱਥੋਂ ਦਾ ਮਾਹੌਲ ਦੇਖ ਸਕਦੇ ਹੋ। ਅੱਜ ਹੈਗੀ ਸੀ ਮੱਸਿਆ ਅਤੇ ਮੱਸਿਆ 'ਤੇ ਅਸੀਂ ਆਏ ਸੀ। ਚਲੋ ਗੱਡੀ ਨੂੰ ਵੀ ਮੱਥਾ ਟਿਕਵਾਇਆ ਅਤੇ ਨਾਲੇ ਸਭ ਤੋਂ ਪਹਿਲਾਂ ਅਸੀਂ ਮੱਥਾ ਟੇਕਿਆ। ਗੱਡੀ ਨੂੰ ਇੱਥੇ ਆਪਣਾ ਛਾਵੇਂ ਖਿਲਾਰ ਦੇਵਾਂਗੇ ਅਤੇ ਇੱਥੇ ਛਾਂ ਰਹੂਗੀ, ਧੁੱਪੇ ਅਸੀਂ ਨਹੀਂ ਡੱਕਿਆ ਹੈਗਾ ਗਾ। ਅਤੇ ਉਸ ਤੋਂ ਬਾਅਦ ਅਸੀਂ ਜਾਣਾ ਸੀ ਜੀ ਮੱਥਾ ਟੇਕਣ ਦੇ ਲਈ, ਤੁਸੀਂ ਦੇਖ ਸਕਦੇ ਆ।
ਹੁਣ ਗੁਰੂ ਘਰ ਆ ਗਈ ਹੈ ਤੂੰ ਤੇ ਇੱਥੇ ਵਲੋਗਿੰਗ ਬੰਦ ਕਰ ਦੇ, ਇੱਥੇ ਵਲੋਗ ਨਾ ਬਣਾ। ਥੋੜ੍ਹੀ ਸ਼ਰਮ ਕਰ ਲਾ, ਅਕਲ ਨੂੰ ਹੱਥ ਮਾਰ ਲਾ ਵੀ ਗੁਰੂ ਘਰ ਦੇ ਵਿੱਚ ਫੋਨ ਨਾ ਚਲਾਵੇ ਤੂੰ, ਕੈਮਰਾ ਨਾ ਖੋਲ੍ਹੇ। ਮੱਥਾ ਟੇਕਣ ਆਈ ਆ ਤੂੰ, ਦਿਲੋਂ ਟੇਕਣ ਆਈ ਆ ਮੱਥਾ ਤੇ ਮੱਥਾ ਟੇਕ, ਠੀਕ ਆ? ਇੱਥੇ ਕੈਮਰਾ ਨਾ ਖੋਲ੍ਹੀ ਫਿਰ ਵੀ ਇੱਧਰਲੇ ਪਾਸੋਂ ਐਂਗਲ ਦਿਖਾਤਾ ਮੈਂ, ਇੱਧਰਲੇ ਪਾਸੋਂ ਐਂਗਲ ਦਿਖਾਤਾ, ਐਵਰੀਵਨ ਵਿਊ ਦੇਖ ਲਓ। ਇੱਥੇ ਵਿਊ ਨਾ ਦਿਖਾਉਣ ਬਹਿ ਜੀ ਹੁਣ ਤੂੰ, ਮੱਥਾ ਟੇਕ ਲਈ ਢੰਗ ਨਾਲ।
ਹਾਂਜੀ, ਉਸ ਤੋਂ ਬਾਅਦ ਅਸੀਂ ਗੱਡੀ ਨੂੰ ਇੱਥੇ ਡੱਕ ਕੇ ਮੱਥਾ ਟੇਕ ਚੁੱਕੇ ਸੀਗੇ ਅਤੇ ਬਾਕੀ ਮੈਂ ਅੰਦਰ ਵੀਡੀਓ ਨਹੀਂ ਬਣਾਈਗੀ, ਉੱਥੇ ਮਤਲਬ ਕਿ ਅੰਦਰ ਅਲਾਊਡ ਨਹੀਂ ਹੈਗਾ ਵੀਡੀਓ ਬਣਾਉਣਾ, ਤਾਂ ਕਰਕੇ ਮੈਂ ਵੀਡੀਓ ਨਹੀਂ ਬਣਾਈਗੀ। ਚਲੋ ਮੇਨ ਅਸੀਂ ਗੱਡੀ ਲਈ ਆਏ ਸੀਗੇ, ਹੈ ਨਾ।
ਗੱਡੀ 'ਚ ਤਾਂ ਇਹ ਹੁਣ ਬਾਹਰ ਨਿਕਲੀ ਨੇ, ਮੱਥਾ ਕਿਹੜੇ ਟਾਈਮ ਟੇਕ ਲਿਆ, ਮੈਨੂੰ ਤਾਂ ਸਮਝ ਨਹੀਂ ਲੱਗੀ ਗੀ। ਇਹਨੇ ਬਾਹਰ ਖੜ੍ਹੀ ਨੇ ਮੱਥਾ ਟੇਕ ਲਿਆ ਵੀ ਹਾਂ ਅੰਦਰ ਨਹੀਂ ਮੈਂ ਜਾਂਦੀ ਗੀ, ਇੱਥੇ ਆਪਦੀ ਗੱਡੀ ਕੋਲ ਖੜ੍ਹ ਕੇ ਮੱਥਾ ਟੇਕ ਲੈਂਦੀ ਹਾਂ, ਕੋਈ ਗੱਡੀ ਚੱਕ ਕੇ ਜੇਬ 'ਚ ਪਾ ਕੇ ਨਾ ਲੈ ਜੇ।
ਚਲੋ ਮੱਥਾ ਟੇਕਣ ਤੋਂ ਬਾਅਦ ਅਸੀਂ ਇੱਧਰ ਲੰਗਰ ਹਾਲ 'ਚ ਆ ਚੁੱਕੇ ਸੀਗੇ ਅਤੇ ਇੱਥੇ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲਈ ਦੇਖ ਸਕਦੇ ਹਾਂ ਜਿਹਦੇ ਵਿੱਚ ਮੈਂ ਆਪਣਾ ਲੰਗਰ ਛਕੂੰਗੀ। ਕੌਲੀਆਂ ਫੜ ਚੁੱਕੀ ਸੀ, ਇੱਧਰ ਆਪਾਂ ਲੰਗਰ ਛਕਾਂਗੇ। ਸਾਰੇ ਜਣੇ ਬੈਠ ਚੁੱਕੇ ਸੀ ਸਾਰਿਆਂ ਦੇ ਵਿੱਚ।
ਪਹਿਲੀ ਗੱਲ, ਤੂੰ ਲੰਗਰ ਛਕਣ ਆਈ ਹੈ, ਇੱਥੇ ਵੀ ਤੇਰਾ ਕੈਮਰਾ ਬੰਦ ਹੋਣਾ ਚਾਹੀਦਾ। ਲੰਗਰ ਛਕਣਾ, ਮਰਿਆਦਾ ਨਾਲ ਲੰਗਰ ਛਕ, ਲੱਛਣ ਨਾ ਕਰ ਇੱਥੇ ਆ ਕੇ। ਦੂਜੀ ਗੱਲ, ਸਾਰਿਆਂ ਦੇ ਵਿੱਚ ਨਹੀਂ, ਸੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਰਹੇ ਆ। ਚੱਜ ਨਾਲ ਬੋਲਿਆ ਕਰ ਥੋੜ੍ਹਾ ਜਿਹਾ, ਸਾਰਿਆਂ ਦੇ ਵਿੱਚ ਜਾ ਕੇ ਬਹਿ ਗਈ।
ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਵੀ ਸੇਵਾ ਕਰਵਾਉਂਗੀ। ਡੈਡੀ ਇੱਧਰ ਵਾਈਪਰ ਲਗਾ ਰਹੇ ਸੀਗੇ। ਇੱਥੇ ਜਦੋਂ ਸਾਡੇ ਕੋਲ ਟਾਈਮ ਹੁੰਦਾ ਨਾ, ਅਸੀਂ ਜ਼ਰੂਰ ਸੇਵਾ ਕਰਦੇ ਹੁੰਦੇ ਹਾਂ ਸਾਰੇ ਜਾਣੇ। ਅਤੇ ਇਹ
ਚੱਲ ਹੋਰ ਕੋਈ ਕੰਮ ਤਾਂ ਤੈਨੂੰ ਨਹੀਂ ਚੱਜ ਨਾਲ ਆਉਂਦਾ, ਨਾ ਹੀ ਤੂੰ ਕੋਈ ਕੰਮ ਚੱਜ ਦਾ ਕੀਤਾ, ਪਰ ਆਹ ਇੱਕ ਗੱਲ ਤੇਰੀ ਚੰਗੀ ਆ ਵੀ ਤੂੰ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੀ ਆ, ਬਹੁਤ ਵਧੀਆ ਕੰਮ ਕਰਦੀ ਪਈ ਆ। ਤੇ ਬਾਕੀ ਕੰਮ ਵੀ ਜੇ ਤੂੰ ਐਂ ਚੱਜ ਨਾਲ ਕਰੇ ਨਾ ਤੇ ਬਹੁਤ ਵਧੀਆ ਹੋ ਜੇ, ਤੇਰੀ ਬੇਇੱਜ਼ਤੀ ਇੰਨੀ ਹੋਵੇ ਨਾ, ਤੈਨੂੰ ਕੋਈ ਰੋਸਟ ਕਰੇ ਹੀ ਨਾ।
ਅਤੇ ਉਸ ਤੋਂ ਬਾਅਦ ਮੈਂ ਵਾਪਸੀ 'ਤੇ ਜਾ ਰਹੀ ਸੀ ਗੁਰਦੁਆਰਾ, ਤੁਸੀਂ ਦੇਖ ਸਕਦੇ ਹੋ। ਆਦੂ ਪਹਿਲਾਂ ਵੀ ਮੈਂ ਆਪਣਾ ਇਹ ਗੁਰਦੁਆਰੇ ਅਸੀਂ ਆਏ ਹੋਏ ਹਾਂ, ਮਤਲਬ ਕਿ ਫੁੱਲੀ ਵੀਡੀਓ ਵੀ ਬਣਾਈ ਹੋਈ ਹੈ, ਬਟ ਇਸ ਵਾਰੀ ਮੈਂ ਵੀਡੀਓ ਨਹੀਂ ਬਣਾਈ ਹੈਗੀ, ਅੰਦਰੋਂ ਵਲੋਗ ਨਹੀਂ ਬਣਾਇਆ ਹੈਗਾ।
ਚੰਗੀ ਗੱਲ ਹੈ ਵੀ ਤੂੰ ਦਰਬਾਰ ਸਾਹਿਬ ਜਾ ਕੇ ਵਲੋਗ ਨਹੀਂ ਬਣਾਇਆ ਤੇ ਤੈਨੂੰ ਲੰਗਰ ਹਾਲ ਦੇ ਵਿੱਚ ਜਾ ਕੇ ਵੀ ਵਲੋਗ ਨਹੀਂ ਬਣਾਉਣਾ ਚਾਹੀਦਾ ਸੀਗਾ। ਇਹ ਗੱਲ ਨਾ ਜਿਹੜੀ ਆਪਦੇ ਦਿਮਾਗ ਦੇ ਵਿੱਚ ਬਿਠਾ ਲਾ ਤੂੰ। ਗੁਰੂ ਘਰ ਗਈ ਐ, ਦਿਲੋਂ ਮੱਥਾ ਟੇਕ, ਰੀਝ ਨਾਲ ਮੱਥਾ ਟੇਕ, ਸੇਵਾ ਕਰਨੀ ਹੈ ਦਿਲੋਂ ਸੇਵਾ ਕਰ, ਪਰ ਆਹ ਵਲੋਗਿੰਗ ਨਾ ਕਰ। ਵੈਸੇ ਹਰੇਕ ਗੁਰੂ ਘਰ ਦੇ ਵਿੱਚ ਚਾਹੀਦਾ ਵੀ ਕਿਸੇ ਨੂੰ ਵੀ ਫੋਟੋ ਜਾਂ ਵੀਡੀਓ ਬਣਾਉਣ ਦੀ ਇਜਾਜ਼ਤ ਨਾ ਦਿੱਤੀ ਜਾਵੇ, ਕਿਉਂਕਿ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਗੇ। ਪਰ ਇਹਨਾਂ ਵਲੋਗਰਾਂ ਨੇ ਨਾ ਗੁਰੂ ਘਰ ਦੇ ਵਿੱਚ ਜਾ ਕੇ ਵੀਡੀਓ ਬਣਾ ਕੇ ਉੱਥੇ ਕਈ ਹੈਗੇ ਰੀਲਾਂ 'ਤੇ ਨੱਚਣ ਲੱਗ ਜਾਂਦੇ ਗੁਰੂ ਘਰ ਜਾ ਕੇ, ਜਿਵੇਂ ਕਮਲ ਪਟਿਆਲਾ ਨੇ ਰੀਲਸ ਬਣਾਈਆਂ ਸੀਗੀਆਂ। ਇਹ ਤਾਂ ਗੁਰੂ ਘਰ ਦੀ ਬੇਅਦਬੀ ਹੁੰਦੀ ਹੈ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ 'ਚ ਸੁੱਟੇ ਗਏ ਆ, ਨਾਲੀਆਂ 'ਚ ਸੁੱਟੇ ਗਏ ਆ, ਉਹ ਬੇਅਦਬੀ ਹੈ ਤੇ ਬੇਅਦਬੀ ਇਹ ਵੀ ਆ। ਜਿੱਥੇ ਆਪਾਂ ਰੀਲਾਂ ਬਣਾ ਕੇ ਲੱਕ ਹਿਲਾਈ ਜਾਂਦੇ ਗੁਰਦੁਆਰਿਆਂ ਦੇ ਵਿੱਚ, ਇਹ ਬੇਅਦਬੀ ਨਹੀਂ ਗੀ? ਇਹ 'ਤੇ ਵੀ ਐਕਸ਼ਨ ਲੈਣਾ ਚਾਹੀਦਾ। ਗੁਰੂ ਘਰ ਦੇ ਜਿਹੜੀਆਂ ਕਮੇਟੀਆਂ, ਉਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਵੀ ਕੋਈ ਵੀ ਇੱਥੇ ਫੋਟੋ ਵੀਡੀਓ ਨਾ ਬਣਾਵੇ।
ਉਸ ਤੋਂ ਬਾਅਦ ਅਸੀਂ ਬਾਹਰ ਆ ਚੁੱਕੇ ਸੀ। ਮੱਸਿਆ ਦਾ ਅੱਜ ਵਿਊ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸੀ, ਤੇ ਇੱਥੇ ਜਾਣ ਪਛਾਣ ਵਾਲੇ ਵੀ ਬਹੁਤ ਸੀ, ਬਹੁਤ ਵਧੀਆ ਬੁਲਾਇਆ ਵੀ ਸੀਗਾ ਹਨਾ।
ਮੱਸਿਆ ਤੇ ਮੁਸ਼ਕਪ੍ਰੀਤ ਨੂੰ ਜਾਣ ਪਛਾਣ ਵਾਲੇ ਮਿਲੇ, ਇਹਦੇ ਤੋਂ ਮਤਲਬ ਆ ਵੀ ਇਹਨੂੰ ਇਹਦੇ ਫੈਨਸ ਮਿਲੇ ਹੋਣਗੇ। ਇੱਕ ਅੱਧਾ ਫੈਨ ਕੀ ਮਿਲ ਗਿਆ, ਇਹ ਤਾਂ ਫੀਲਿੰਗ ਐਂ ਚੱਕਣ ਲੱਗ ਜਾਂਦੇ ਜਿਵੇਂ ਪਤਾ ਨਹੀਂ ਕਿੱਡੇ ਕੁ ਵੱਡੇ ਸੈਲੀਬ੍ਰਿਟੀ ਆ, ਬਾਲੀਵੁੱਡ ਸਟਾਰ ਆ ਇਹ। ਘੱਟ ਫੀਲਿੰਗਾਂ ਚੱਕਿਆ ਕਰੋ ਤੁਸੀਂ। ਅਖੇ ਬਹੁਤ ਇੱਜ਼ਤ ਦਿੱਤੀ, ਰਿਸਪੈਕਟ ਨਾਲ ਗੱਲ ਕੀਤੀ ਹੈ। ਨਹੀਂ ਤੂੰ ਇੰਨੀ ਇੱਜ਼ਤ ਤੇ ਰਿਸਪੈਕਟ ਦੇ ਲਾਇਕ ਹੈ ਨਹੀਂ ਜਮਾਂ ਵੀ।
ਤਾਂ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਹਾਂ ਮੈਂ ਗੱਡੀ ਵਿੱਚ ਬੈਠ ਗਈ, ਕਿਉਂਕਿ ਨਾ ਸ਼ ਬਹੁਤ ਗਰਮ ਸੀਗੀ ਸੜਕ 'ਤੇ ਨੀਚੇ।
ਹਾਂ, ਮੁਸ਼ਕਪ੍ਰੀਤ ਆਈ ਸੀ ਮੱਸਿਆ ਤੇ, ਇਹਦੇ ਵਾਸਤੇ ਰੈੱਡ ਕਾਰਪੇਟ ਵਿਛਾਉਣੇ ਚਾਹੀਦੇ ਸੀਗੇ ਵੀ ਇਹਨੂੰ ਨੰਗੇ ਪੈਰ ਜਾਊਗੀ ਮੱਥਾ ਟੇਕਣ, ਬਾਹਰ ਆਊਗੀ ਨੰਗੇ ਪੈਰ, ਵੀ ਕਿਤੋਂ ਵੀ ਧਰਤੀ ਗਰਮ ਨਾ ਲੱਗੇ, ਵਧੀਆ ਤੁਰੇ ਫਿਰੇ, ਵਧੀਆ ਮੇਲਾ ਸਾਰਾ ਘੁੰਮੇ ਜਿਹੜਾ ਮੱਸਿਆ ਤੇ ਲੱਗਿਆ ਹੋਇਆ।
ਬਹੁਤ ਪ੍ਰਿੰਸੈਸ ਆ ਨਾ ਤੂੰ ਫਰਾਂਸ ਦੀ।
ਇੱਥੇ ਅਸੀਂ ਪਾਣੀ ਪੀਤਾ, ਪਾਣੀ ਸੀ ਸਕੈਸ਼ ਸਕੈਸ ਮਿੱਠੀ ਮਿੱਠਾ ਪਾਣੀ ਸੀਗਾ। ਸਭ ਤੋਂ ਪਹਿਲਾਂ ਤਾਂ ਅਸੀਂ ਪਾਣੀ ਪੀਤਾ।
ਨਾ ਮੇਰੀ ਭੈਣ, ਇੰਨਾ ਨਾ ਉਲਝ ਤੂੰ, ਤੂੰ ਤਾਂ ਅੱਗੇ ਹੀ ਬਹੁਤ ਉਲਝੀ ਪਈ ਆ ਵੀ ਕਦੋਂ ਕਿਹਦੇ ਨਾਲ ਗੱਲ ਕਰਾਂ, ਕਿਹੜੇ ਟਾਈਮ ਕਿਹਦੇ ਨਾਲ ਗੱਲ ਕਰਾਂ, ਇੰਨੇ ਤੇਰੇ ਆਸ਼ਕ ਬਣੇ ਹੋਏ ਆ। ਤੂੰ ਹੋਰ ਨਾ ਉਲਝ ਮੇਰੀ ਭੈਣ ਬਣ ਕੇ। ਤੂੰ ਸਿੱਧਾ ਕਹਿ ਦੇ ਵੀ ਹਾਂ, ਮਿੱਠੇ ਪਾਣੀ ਦਾ ਲੰਗਰ ਲੱਗਿਆ ਹੋਇਆ ਸੀਗਾ, ਅਸੀਂ ਮਿੱਠਾ ਪਾਣੀ ਪੀਤਾ। ਆ ਸਕੈਸ ਸਕੈਸ਼ ਸ਼ਕੈਸ਼ ਕੀ ਬੋਲੀ ਜਾਂਦੀ ਆ, ਇਹਦੇ ਵਿੱਚ ਨਾ ਉਲਝ ਤੂੰ, ਠੀਕ ਆ?
ਅਤੇ ਬਾਕੀ ਅਗਲੇ ਦਿਨ ਮੈਂ ਜਾਣਾ ਹੈ ਮੁਕਤਸਰ, ਉਸ ਟਾਈਮ ਫੁੱਲੀ ਵਲੋਗ ਮੈਂ ਸ਼ੋਅ ਕਰਾਉਂਗੀ।
ਹਾਂ ਬਾਈ, ਫਿਰ ਮੁਸ਼ਕਪ੍ਰੀਤ ਨੇ ਜਾਣਾ ਮੁਕਤਸਰ। ਹਾਂ ਫਿਰ ਮੁਸ਼ਕੀ, ਕਿਹਨੂੰ ਮਿਲਣ ਜਾਣਾ ਮੁਕਤਸਰ? ਹਰਮਨ ਨੂੰ, ਸਤਿਗੁਰ ਚਾਹਲ ਨੂੰ? ਉਹ ਸੱਚ, ਸਤਿਗੁਰ ਚਾਹਲ ਦੇ ਨਾਲ ਤਾਂ ਇਹਦਾ ਬ੍ਰੇਕਅਪ ਹੋ ਗਿਆ। ਸੋ ਸੈਡ ਬੇਬੀ, ਹੋਣਾ ਨਹੀਂ ਚਾਹੀਦਾ ਸੀ ਇੱਦਾਂ। ਤੇਰਾ ਇਸ਼ਕ ਇੱਕ ਆਸ਼ਕ ਘੱਟ ਗਿਆ ਤੇਰਾ। ਵੈਸੇ ਤੇਰੇ ਕਿੰਨੇ ਆਸ਼ਕ ਹੋਣਗੇ ਜਿਹੜੇ ਔਨਲਾਈਨ ਮਿਲੇ ਆ ਸਾਨੂੰ ਸੋਸ਼ਲ ਮੀਡੀਆ 'ਤੇ? ਉਹ ਤਾਂ ਤੇਰੇ ਹੈਗੇ ਆ ਛੇ ਸੱਤ ਹੈਗੇ I think, ਅਤੇ ਆਫਲਾਈਨ ਜਿਹੜੇ ਹੈਗੇ ਉਹ ਕਿੰਨੇ ਕੁ ਹੋਣਗੇ? ਕਿਸੇ ਦਿਨ ਪੁੱਛ ਪੜਤਾਲ ਕਰਨ ਵਾਲੀ ਹੈ ਤੇਰੀ ਸਾਰੀ, ਕੱਢਣ ਵਾਲਾ ਤੇਰਾ ਸਾਰਾ ਬਾਇਓ ਡਾਟਾ ਵੀ ਕਿੰਨੇ ਹੈਗੇ ਕਿੰਨੇ ਨਹੀਂ, ਕਿੱਥੋਂ ਕਿੱਥੋਂ ਦੇ ਆ।
ਸੋ ਇੱਧਰ ਮੈਂ ਅਤੇ ਡੈਡੀ ਅਸੀਂ ਬੈਠੇ ਹੋਏ ਸੀ ਫਰੰਟ ਸਾਈਡ ਅਤੇ ਵਿਊ ਚੈੱਕ ਕਰ ਸਕਦੇ ਹੋ ਸਾਰਾ।
ਵੈਸੇ ਹੈਗੀ ਤੂੰ ਫਰੰਟ ਸਾਈਡ 'ਤੇ ਬੈਠਣ ਦੇ ਲਾਇਕ ਹੀ ਆ, ਫਰੰਟ ਸੀਟ 'ਤੇ ਬੈਠਣ ਦੇ ਲਾਇਕ ਹੈ ਨਹੀਂ ਗੀ ਤੂੰ। ਮਾਂ ਬੈਠੀ ਪਿੱਛੇ ਵਲੋਗ ਬਣਾਈ ਜਾਂਦੀ ਹੈ, ਬੈਠੀ ਲੱਤਾਂ ਦੇ ਵਿੱਚ ਹੱਥ ਦੇ ਕੇ। ਪਿਓ ਨੂੰ ਵੀ ਸ਼ਰਮ ਨਹੀਂ ਆਉਂਦੀ ਗੀ, ਇਹਨਾਂ ਨੂੰ ਕੁਛ ਕਹਿੰਦਾ ਨਹੀਂ ਗਾ ਵੀ ਹਾਂ ਕੀ ਲੱਛਣ ਫੜੇ ਤੁਸੀਂ, ਵਲੋਗਿੰਗ ਬੰਦ ਕਰ ਦਿਓ, ਰਾਹ ਦੇ ਵਿੱਚ ਘਰੇ ਜਾ ਕੇ ਜਿਹੜਾ ਕੁਛ ਕਰਨਾ ਕਰੀ ਜਾਇਓ। ਸਾਰਾ ਟੱਬਰ ਹੀ ਇਹਨਾਂ ਦਾ ਇੱਕੋ ਜਿਹਾ ਰਲਿਆ ਮਿਲਿਆ, ਪਰ ਪਿਓ ਦੀ ਤਾਂ ਇਹਦੇ ਘਰੇ ਚੱਲਦੀ ਨਹੀਂ, ਚੱਲਦੀ ਇਹਦੀ ਮਾਂ ਅਤੇ ਇਹਦੀ ਨਾਨੀ ਦੀ ਹੈ ਦੋਨਾਂ ਦੀ। ਉਹਨਾਂ ਦੀ ਸ਼ਹਿ 'ਤੇ ਤਾਂ ਇਹ ਸਾਰਾ ਕੁਛ ਕਰੀ ਜਾਂਦੀ ਹੈ।
ਜਿਵੇਂ ਸ਼ੈਲਰ ਤੇ ਉਹ ਉੱਥੇ ਨਾ ਪੱਖੇ ਜਿਹੇ ਚੱਲਦੇ ਰਹਿੰਦੇ ਉੱਤੇ।
ਜੇ ਸ਼ੈਲਰ ਦੇ ਉੱਤੇ ਜਾਂ ਵਿੱਚ ਜੋ ਵੀ ਤੂੰ ਬੋਲ ਕੇ ਗਈ ਆ, ਉੱਥੇ ਪੱਖੇ ਚੱਲਦੇ ਰਹਿੰਦੇ, ਤੈਨੂੰ ਕੀ ਬਿੱਲ ਆਉਂਦਾ ਗਾ? ਜਿਹਦਾ ਸ਼ੈਲਰ ਆ ਉਹ ਆਪੇ ਬਿੱਲ ਭਰੂਗਾ, ਤੂੰ ਕਿਉਂ ਮੱਚੀ ਜਾਂਦੀ ਹੈ ਬੈਠੀ?
ਖਾਣ ਲੱਗੀ ਮੈਨੂੰ ਐਦਾਂ ਲੱਗਦਾ ਵੀ ਮੇਰੇ ਸੀਟ ਬੈਲਟ ਲੱਗੀ ਹੋਈ ਹੈ। ਉਹ ਜਿਹੜੀ ਚੀਜ਼ ਆਪਾਂ ਪਾਈ ਰੱਖੀ ਹੁਣ ਆਪਾਂ ਨੂੰ ਅੱਜ ਚਾਰ ਪੰਜ ਦਿਨ ਹੋ ਗਏ ਗੱਡੀ ਤੇ ਘੁੰਮਦਿਆਂ ਨੂੰ, ਤੇ ਐਂ ਜਿਹਾ ਲੱਗਦਾ ਵੀ ਸੀਟ ਬੈਲਟ ਲੱਗੀ ਹੁੰਦੀ ਹੈ।
ਘੁੰਮਣਾ ਵੀ ਹੋਇਆ, ਚਾਰ ਪੰਜ ਦਿਨ ਹੋ ਗਏ ਗੱਡੀ ਦੇ ਵਿੱਚ ਘੁੰਮਦੀ ਨੂੰ, ਫਿਰ ਕਿਸੇ ਨੇ ਗਿਫਟ ਕੀਤੀ ਹੋਣੀ ਹੈ। ਗਿਫਟ ਨਾ ਕੀਤੀ, ਕਿਸੇ ਆਸ਼ਕ ਨੇ ਅੱਧੇ ਪੈਸੇ ਦਿੱਤੇ ਹੋਣੇ ਤੈਨੂੰ ਗੱਡੀ ਲੈਣ ਵਾਸਤੇ। ਅਤੇ ਕਹਿ ਰਹੀ ਹਾਂ ਤੂੰ ਨਵੀਂ ਗੱਡੀ ਹੈ ਤੇਰੀ i twenty, kind your information i ten ਗੱਡੀ ਹੈ ਅਤੇ ਉਹ ਵੀ ਸੈਕਿੰਡ ਹੈਂਡ ਹੈ। ਮੁਸ਼ਕੀ ਤੂੰ ਬਹੁਤ ਝੂਠ ਬੋਲਦੀ ਹੈ, ਬਹੁਤ ਜ਼ਿਆਦਾ, ਥੱਕਦੀ ਨਹੀਂ ਤੂੰ ਝੂਠ ਬੋਲ ਬੋਲ ਕੇ।
ਜੀ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਨੈਕਸਟ ਘੈਂਟ ਜੇ ਸੋਹਣੇ ਜਿਹੇ ਵਲੌਗ ਦੇ ਵਿੱਚ। ਤੇ ਜੇਕਰ ਮੇਰਾ ਵਲੌਗ ਵਧੀਆ ਲੱਗਾ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ।
ਮਿਲਦੇ ਹਾਂ ਅਗਲੇ ਕਿਸੇ ਘੈਂਟ ਜਿਹੇ ਵਲੌਗ ਦੇ ਨਾਲ। ਹਾਲਾਂਕਿ ਤੇਰਾ ਕੋਈ ਵੀ ਵਲੌਗ ਘੈਂਟ ਨਹੀਂ ਹੁੰਦਾ, ਸਾਰੇ ਬਕਵਾਸ ਹੁੰਦੇ ਆ, ਕੰਟੈਂਟ ਲੈਸ ਹੁੰਦੇ ਆ। ਕੋਈ ਵੀ ਤੇਰੇ ਵਲੌਗ ਦਾ ਕੋਈ ਕੰਟੈਂਟ ਨਹੀਂ ਹੁੰਦਾ ਗਾ, ਬੇਕਾਰ ਹੁੰਦੇ ਤੇਰੇ ਸਾਰੇ ਵਲੌਗ। ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ। ਮੁਸ਼ਕੀ, ਇੱਕ ਦਿਨ ਆਪਦੇ ਵਲੌਗ ਦੇ ਵਿੱਚ ਸਬਸਕ੍ਰਾਈਬ ਦੇ ਸਪੈਲਿੰਗ ਦੱਸੀ ਚੰਗਾ ਮੈਨੂੰ। ਕਿਹੜੇ ਸਕੂਲ 'ਚ ਸਿੱਖ ਕੇ ਆਈ ਆਂ ਤੂੰ? ਕਿੱਥੋਂ ਪੜ੍ਹੀ ਆਂ ਤੂੰ? ਪ੍ਰਾਈਵੇਟ ਸਕੂਲ 'ਚ ਪੜ੍ਹੀ ਆਂ ਕਿ ਸਰਕਾਰੀ 'ਚ? ਹਾਲਾਂ ਪੜ੍ਹੀ ਮੈਂ ਵੀ ਸਰਕਾਰੀ ਸਕੂਲ 'ਚ, ਪਰ ਤੇਰੇ ਵਰਗੀ ਅੰਗਰੇਜ਼ੀ ਪੰਜਾਬੀ ਨਹੀਂ ਅਸੀਂ ਬੋਲਦੇ, ਨਾ ਹੀ ਸਾਨੂੰ ਬੋਲਣੀ ਆਉਂਦੀ ਹੈ, ਜਾਂ ਫਿਰ ਸਾਨੂੰ ਸਾਡੇ ਟੀਚਰਾਂ ਨੇ ਸਿਖਾਈ ਨਹੀਂ ਇਹੋ ਜਿਹੀ। ਤੂੰ ਕਿਸੇ ਸਪੈਸ਼ਲ ਸਕੂਲ ਦੇ ਵਿੱਚ ਪੜ੍ਹੀ ਲਿਖੀ ਹੋਏਂਗੀ ਜਿੱਥੇ ਤੈਨੂੰ ਇਹੋ ਜਿਹੀ ਪੰਜਾਬੀ ਅੰਗਰੇਜ਼ੀ ਸਿਖਾਈ ਹੈ। ਮੰਨ ਲੈ ਤੈਨੂੰ ਪੰਜਾਬੀ ਅੰਗਰੇਜ਼ੀ ਇਹੋ ਜਿਹੀ ਸਿਖਾਈ ਹੈ, ਤੈਨੂੰ ਮੈਥ ਕਿਹੋ ਜਿਹਾ ਸਿਖਾਇਆ ਹੋਊਗਾ? ਮੈਂ ਤਾਂ ਸੋਚ ਸੋਚ ਹੈਰਾਨ ਹੋਈ ਜਾਂਦੀ ਹਾਂ, ਤੈਨੂੰ ਮੈਥ ਕਿਹੋ ਜਿਹਾ ਆਉਂਦਾ ਹੋਊਗਾ। ਹਾਲਾਂਕਿ ਤੂੰ ਬਾਰ੍ਹਵੀਂ ਕੀਤੀ ਨਹੀਂ, ਦਸਵੀਂ ਪਾਸ ਆ ਸਿਰਫ ਤੂੰ। ਮੈਂ ਤਾਂ ਇਹ ਸੋਚਿਆ ਨਹੀਂ ਤੂੰ ਦਸਵੀਂ ਵੀ ਕਿਵੇਂ ਪਾਸ ਕਰ ਗਈ। ਦਸਵੀਂ ਬੋਰਡ ਦੀ ਹੁੰਦੀ ਹੈਗੀ, ਉਹ 'ਚ ਸਾਈਨ ਥੀ ਥੀਟਾ, ਕੋਸ ਥੀਟਾ, ਇਹ ਤੈਨੂੰ ਕਿਵੇਂ ਆ ਗਏ? ਕਿ ਨਕਲ ਨੁਕਲ ਮਾਰੀ ਸੀਗੀ? ਕੋਈ ਟੀਚਰ ਉਹ ਜਾਊਗਾ ਡਿਊਟੀ 'ਤੇ ਜਿਹਨੇ ਨਕਲ ਮਾਰਨ ਦਾ ਫੁੱਲ ਮੌਕਾ ਦਿੱਤਾ ਹੋਊਗਾ ਤੁਹਾਨੂੰ, ਤਾਂ ਕਰਕੇ ਪਾਸ ਹੋ ਗਈ ਤੂੰ। ਨਹੀਂ ਤਾਂ ਮੈਨੂੰ ਲੱਗਦਾ ਨਹੀਂ ਸੀ ਕਿਸੇ ਪਾਸੇ ਤੂੰ ਪਾਸ ਹੋਏਂਗੀ, ਪਤਾ ਨਹੀਂ ਕਿਵੇਂ ਪਾਸ ਹੋ ਗਈ। ਜਾਂ ਜਿਹਨੇ ਤੇਰਾ ਪੇਪਰ ਚੈੱਕ ਕੀਤਾ ਉਹਨੇ ਭੁਲੇਖੇ ਨਾਲ ਨੰਬਰ ਵੱਧ ਦੇ ਦਿੱਤੇ ਤੈਨੂੰ ਪੇਪਰਾਂ ਦੇ ਵਿੱਚ। ਹਾਂਜੀ, ਫਿਰ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।